ਆਹ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ ਜੇ। ਭਰਾਵੋ, ਸਮਾਂ ਹੀ ਇਦਾਂ ਦਾ ਆ ਗਿਆ ਵਾ ਵੀ ਕੋਈ ਵੀ ਕਿਸੇ ਨੂੰ ਖਾਂਦਾ ਵੇਖ ਕੇ ਜਰਦਾ ਨਹੀਂ ਆ। ਜੇ ਕੋਈ ਮਾੜੀ ਜਿਹੀ ਰੋਟੀ ਸੌਖੀ ਖਾਣ ਲੱਗ ਜਾਂਦਾ ਨਾ, ਤੇ ਉਹਨਾਂ ਨੂੰ ਲੱਗਣ ਲੱਗ ਜਾਂਦਾ ਵੀ ਇਹ ਸਾਡੇ ਤੋਂ ਜ਼ਿਆਦਾ ਸੌਖਾ ਜਾਂ ਸਾਡੇ ਤੋਂ ਤਾਂਹ ਕਿਵੇਂ ਹੋ ਗਿਆ। ਹੁਣ ਮਸਲਾ ਤਾਂ ਨਹੀਂ ਪਤਾ ਇਹਨਾਂ ਦਾ ਕੀ ਆ, ਕਿਹਦੀ ਗਲਤੀ ਆ, ਕਿਹਦੀ ਨਹੀਂ ਆ, ਆਪਾਂ ਨੂੰ ਨਹੀਂ ਪਤਾ, ਪਰ ਇਸ ਬੰਦੇ ਨੇ ਜੋ ਵੀ ਕੀਤਾ, ਬਹੁਤ ਗਲਤ ਕੀਤਾ। ਟਰੈਕਟਰਾਂ ਉੱਪਰ ਇਸਨੇ ਤੇਲ ਪਾ ਕੇ, ਦੋ ਟਰੈਕਟਰ ਖਲੋਤੇ ਨੇ, ਤੇਲ ਪਾ ਕੇ ਤੇ ਇਹਨੇ ਉਹਨਾਂ ਟਰੈਕਟਰਾਂ ਨੂੰ ਅੱਗ ਲਾ ਦਿੱਤੀ ਹੈ। ਦੱਸੋ, ਇਹ ਕਿੱਥੋਂ ਤੱਕ ਜਾਇਜ਼ ਹੈ ਗੱਲ? ਕਿਸੇ ਵੀ ਤਰ੍ਹਾਂ ਦਾ ਕੋਈ ਵੈਰ ਹੋਵੇ, ਹਾਂ, ਕੋਈ ਝਗੜਾ ਹੋਵੇ, ਬੈਠ ਕੇ ਗੱਲ ਕੀਤੀ ਜਾ ਸਕਦੀ ਆ, ਪਰ ਇਸ ਹੱਦ ਤੱਕ ਚਲੇ ਜਾਣਾ, ਮੈਂ ਸਮਝਦਾ ਬਹੁਤ ਨਿੰਦਕਯੋਗ ਜਿਹੜੀ ਆ ਗੱਲ ਆ। ਕਮੈਂਟ ਕਰਕੇ ਆਪਣਾ ਓਪੀਨੀਅਨ ਜ਼ਰੂਰ ਦਿਓ ਜੀ।